ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆ ਤੁਸੀਂ ਦੇਖ ਰਹੇ ਹੋ ਮੋਟਰ ਦੋ ਐਚਪੀ ਤੇ ਮੋਟਰ ਆਪਾਂ ਵਾਈਂਡਿੰਗ ਕਰਤੀ ਆ ਤੇ ਹੁਣ ਇਹ ਕਨੈਕਸ਼ਨਾਂ ਤੇ ਆ। ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਵੀ ਇਸ ਦੇ ਕਨੈਕਸ਼ਨ ਜੋ ਕਿ ਡਬਲ ਦੇ ਵਿੱਚ, ਸਿੰਗਲ ਕਨੈਕਸ਼ਨ ਤੁਹਾਨੂੰ ਪਤਾ ਹੀ ਹੈ ਇੱਕ ਤੋਂ ਤਿੰਨ ਆਮ ਸਿੰਪਲ ਕਨੈਕਸ਼ਨ, ਉਹ ਵੀ ਤੁਹਾਨੂੰ ਦੱਸਦਾ ਕਿਵੇਂ ਹੋਣਗੇ ਤੇ ਡਬਲ ਕਨੈਕਸ਼ਨ ਕਿਵੇਂ ਹੋਣਗੇ। ਡਬਲ ਕਨੈਕਸ਼ਨ ਆਪਾਂ ਕਿਉਂ ਕਰਦੇ ਹਾਂ ਤੇ ਸਿੰਪਲ ਕਨੈਕਸ਼ਨ ਆਪਾਂ ਕਿਉਂ ਕਰਦੇ ਹਾਂ, ਕਿਹੜੀ ਤਾਰ ਦੇ ਵਿੱਚ ਡਬਲ ਕਨੈਕਸ਼ਨ ਕਰਨਾ ਚਾਹੀਦਾ, ਕਿਹੜੀ ਤਾਰ ਦੇ ਵਿੱਚ ਆਪਾਂ ਨੂੰ ਸਿੰਪਲ ਕਨੈਕਸ਼ਨ ਕਰਨਾ ਚਾਹੀਦਾ, ਤੇ ਸਾਰਾ ਕੁਝ ਵੀਡੀਓ ਵਿੱਚ ਦੱਸਾਂਗੇ। ਤੇ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਕਰਦੇ ਹਾਂ ਫਿਰ ਅੱਜ ਦੀ ਵੀਡੀਓ ਸ਼ੁਰੂ। ਤੇ ਵੀਡੀਓ ਵਿੱਚ ਦੇਖਿਓ ਤੁਸੀਂ, ਪੂਰੀ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਤੇ ਚਲੋ ਜੀ, ਫਿਰ ਕਰਦੇ ਹਾਂ ਵੀਡੀਓ ਸ਼ੁਰੂ ਤੇ ਕਰਦੇ ਹਾਂ ਕਨੈਕਸ਼ਨ ਕਰਦੇ ਹਾਂ ਸ਼ੁਰੂ ਜੀ। ਲਓ ਜੀ, ਪਹਿਲਾਂ ਸਮਝਾਉਣੇ ਆ ਆਪਾਂ ਤੁਹਾਨੂੰ ਕਨੈਕਸ਼ਨ। ਇਹ ਲਿੱਤਾ ਆਪਣੇ ਮੋਟਰ ਹੈ ਜੀ, ਚਾਰ ਪੋਲ ਦੀ ਮੋਟਰ ਹੁੰਦੀ ਹੈ, ਚਾਰ ਰਨਿੰਗ, ਚਾਰ ਸਟਾਰਟਿੰਗ। ਤੇ ਆਪਣੇ ਸਿਰੇ ਆ ਗਏ ਦੋ, ਚਾਰ, ਛੇ, ਅੱਠ, ਅੱਠ ਸਿਰੇ ਆ ਗਏ ਰਨਿੰਗ ਦੇ ਤੇ ਅੱਠ ਹੀ ਸਿਰੇ ਆ ਗਏ ਸਟਾਰਟਿੰਗ ਦੇ। ਸਭ ਤੋਂ ਪਹਿਲਾਂ ਤੁਸੀਂ ਸਿੰਪਲ ਕਨੈਕਸ਼ਨ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਆ ਦੇਖੋ, ਇੱਥੋਂ ਇੱਕ ਸਿਰਾ ਇਨਰ ਹੈ, ਇੱਕ ਸਾਈਡ ਵਾਲ ਚੱਕ ਲਿਓ। ਇਹ ਜਿਹੜਾ ਬਾਹਰਲਾ ਇੱਕ, ਦੋ, ਤਿੰਨ, ਇੱਕ ਤੋਂ ਤਿੰਨ ਇਹ ਲੋਟ, ਫਿਰ ਆ ਇੱਕ, ਦੋ, ਤਿੰਨ, ਇੱਕ ਤੋਂ ਤਿੰਨ ਜੋੜ ਦੇਣੇ ਆ। ਇੱਕ ਤੋਂ ਤਿੰਨ ਮਤਲਬ ਵੀ ਇਹ ਸਿੰਪਲ ਕਨੈਕਸ਼ਨ। ਸਿੰਪਲ ਕਨੈਕਸ਼ਨ ਆਪਾਂ ਉਦੋਂ ਕਰਦੇ ਆ ਜਦੋਂ ਜਾਂ ਤਾਂ ਦੋ ਲੜੀ ਤਾਰ ਹੋਵੇ ਤੇ ਬਰੀਕ ਤਾਰ ਹੋਵੇ, ਤੇ ਇਹਦੇ ਵਿੱਚ ਤਾਰ ਮੋਟੀ ਆ, ਇਸ ਕਰਕੇ ਆਪਾਂ ਇਹਦੇ ਆਪਾਂ ਕਰਾਂਗੇ ਡਬਲ ਕਨੈਕਸ਼ਨ। ਡਬਲ ਕਨੈਕਸ਼ਨ ਕਿਵੇਂ ਹੁੰਦੇ ਆ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਤੇ ਪਹਿਲਾਂ ਜੋ ਸਟਾਰਟਿੰਗ ਦੇ ਸਟਾਰਟਿੰਗ ਦੇ ਹਮੇਸ਼ਾ ਹੀ ਡਬਲ ਕਨੈਕਸ਼ਨ ਨਹੀਂ ਹੁੰਦੇ, ਸਟਾਰਟਿੰਗ ਦੇ ਕਨੈਕਸ਼ਨ ਹੁੰਦੇ ਸਿੰਪਲ ਇੱਕ ਤੋਂ ਤਿੰਨ, ਤੁਸੀਂ ਕਿਤੋਂ ਵੀ ਮਰਜ਼ੀ ਚੱਕ ਕੇ ਇੱਕ ਤੋਂ ਤਿੰਨ ਕਨੈਕਸ਼ਨ ਕਰ ਸਕਦੇ ਆ। ਤੇ ਪਹਿਲਾਂ ਆਪਾਂ ਸਟਾਰਟਿੰਗ ਦੇ ਕਨੈਕਸ਼ਨ ਤੁਹਾਨੂੰ ਕਰਕੇ ਦਿਖਾ ਦਿੰਦੇ ਵੀ ਕਿਵੇਂ ਹੁੰਦੇ ਆ ਪੱਕੇ ਕਰਕੇ। ਸਾਰੀ ਪ੍ਰੋਪਰ ਵੀਡੀਓ ਨਹੀਂ ਬਣਾਉਂਗਾ ਮੈਂ ਤੇ ਤੁਹਾਨੂੰ ਦਿਖਾਉਂਗਾ ਤੇ ਤੁਸੀਂ ਚੈੱਕ ਕਰ ਲਿਓ ਬਾਅਦ ਦੇ ਵਿੱਚ। ਤੇ ਫਿਰ ਆਪਾਂ ਡਬਲ ਜੋ ਆਪਣਾ ਮੇਨ ਮੋਟਿਵ ਹੈ ਇਸ ਵੀਡੀਓ ਦੇ ਵਿੱਚ ਡਬਲ ਕਨੈਕਸ਼ਨ, ਡਬਲ ਕਨੈਕਸ਼ਨ ਸਮਝਾਉਂਗਾ ਮੈਂ ਵੀ ਕਿਵੇਂ ਹੋਣਗੇ। ਤੇ ਪਹਿਲਾਂ ਸਿੰਪਲ ਕਨੈਕਸ਼ਨ ਆਪਾਂ ਸਟਾਰਟਿੰਗ ਦੇ ਕਰਦੇ ਹਾਂ ਤੇ ਤੁਹਾਨੂੰ ਮੈਂ ਬਾਅਦ ਵਿੱਚ ਦਿਖਾ ਦੂੰਗਾ। ਸਟਾਰਟਿੰਗ ਦੇ ਕਨੈਕਸ਼ਨ ਆਪਾਂ ਤੁਸੀਂ ਦੇਖ ਲਓ, ਇਹ ਸਿਰੇ ਤੋਂ ਆਪਾਂ ਚੱਕ ਲਿਆ ਇਨਰ ਆ ਆਊਟਰ, ਇਸ ਕੋਇਲ ਦੇ ਆਊਟਰ ਨਾਲ, ਇਹਦਾ ਇਨਰ ਉਹ ਦੋ ਅਗਲੇ ਕੋਇਲ ਦੇ ਇਨਰ ਨਾਲ, ਇਹਦਾ ਆਊਟਰ ਇਸ ਕੋਇਲ ਦੇ ਆਊਟਰ ਨਾਲ, ਆ ਇਨਰ ਤੇ ਆ ਇਨਰ, ਇਹ ਲੀਡਾਂ ਨਿਕਲ ਜਾਣਗੀਆਂ ਦੋ, ਤਿੰਨ ਸਿਰੇ ਜੁੜ ਜਾਣਗੇ ਆਪਸ ਵਿੱਚ। ਇਹਨਾਂ ਨੂੰ ਪੱਕਾ ਕਰਕੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜੋ ਡਬਲ ਕਨੈਕਸ਼ਨ ਉਹ ਕਿਵੇਂ ਹੋਣਗੇ।
ਲਓ ਜੀ, ਹੁਣ ਆਪਾਂ ਆ ਗਏ ਆ ਕਨੈਕਸ਼ਨਾਂ ਤੇ। ਇਨਰ ਇਨਰ ਆਪਾਂ ਜੋੜ ਲਿਆ, ਦੇਖੋ ਆ ਇਨਰ ਜੋੜ ਲਿਆ, ਆ ਇਨਰ ਜੋੜ ਲਿਆ। ਇੱਥੇ ਪਤਾ ਲੱਗ ਜੂ ਆਪਾਂ ਨੂੰ ਵੀ ਡਬਲ ਡੈਲਟਾ ਕਨੈਕਸ਼ਨ ਇਸ ਨੂੰ ਕਿਉਂ ਕਹਿੰਦੇ ਆ। ਤੇ ਆ ਦੇਖੋ, ਹੁਣ ਆਪਣੇ ਕੋਲ ਚਾਰ ਤਾਰਾਂ ਬਚ ਗਈਆਂ। ਚਾਰ ਤਾਰਾਂ ਕਿਹੜੀਆਂ ਕਿਹੜੀਆਂ ਬਚ ਗਈਆਂ? ਦੋ ਤਾਂ ਇਹਨਾਂ ਕੋਇਲਾਂ ਦੀਆਂ ਬਚ ਗਈਆਂ ਜੋ ਆਪਾਂ ਦੇਖੋ ਕਨੈਕਸ਼ਨ ਜੋੜੇ ਸੀ, ਇਹ ਦੋ ਇਹਨਾਂ ਕੋਇਲਾਂ ਦੀਆਂ। ਡਬਲ ਡੈਲਟਾ ਮੰਨ ਕੇ ਚਲੋ ਵੀ ਦੋ ਦੋ ਕੋਇਲ ਜੋੜ ਕੇ, ਦੋ ਕੋਇਲ ਜੋੜ ਕੇ। ਸਿੰਪਲ ਜੋ ਸਿੰਗਲ ਡੈਲਟਾ ਹੁੰਦੇ ਆ ਉਹ ਆਪਾਂ ਕਨੈਕਸ਼ਨ ਇੱਕ ਤੋਂ ਤਿੰਨ ਕਰ ਦਿੰਦੇ ਆ, ਉਹ ਸਿੰਗਲ ਡੈਲਟਾ ਹੋ ਜਾਂਦਾ। ਇਹ ਡਬਲ ਡੈਲਟਾ, ਇੱਥੇ ਹੀ ਧਿਆਨ ਦੇਣ ਦੀ ਗੱਲ ਆ। ਇਹ ਤੋਂ ਬਾਅਦ ਕੋਈ ਕਨੈਕਸ਼ਨ ਨਹੀਂ ਕਰਨਾ ਆਪਾਂ, ਲੀਡਾਂ ਨਿਕਲਣਗੀਆਂ। ਲੀਡਾਂ ਕਿਵੇਂ ਨਿਕਲਣਗੀਆਂ ਇਹ ਤੁਹਾਨੂੰ ਮੈਂ ਦੱਸ ਦਿੰਦੇ ਆ, ਇਸ ਵੀਡੀਓ ਦੇ ਵਿੱਚ ਹੀ ਦਿਖਾਊਂਗਾ ਤੁਹਾਨੂੰ। ਆਹ ਦੇਖੋ ਜੀ, ਆਹ ਐਸ ਦਾ ਆਊਟਰ ਹੈ, ਇਹ ਸਾਹਮਣੇ ਵਾਲਾ ਕੋਇਲ ਆਹ ਪਿਆ, ਇਸ ਦਾ ਆਊਟਰ ਆਪਾਂ ਫੜਨਾ ਹੁਣ। ਇੱਕ ਤਾਂ ਇਸ ਦਾ ਆਊਟਰ ਫੜਨਾ, ਇੱਕ ਇਸ ਦਾ ਆਊਟਰ। ਇਸ ਦਾ ਆਊਟਰ ਹੋ ਗਿਆ ਆਹ, ਇਹਦਾ ਆਊਟਰ ਤੇ ਇਹਦਾ ਆਊਟਰ ਜੋੜ ਦੇਣਾ। ਫਿਰ ਇਸ ਦਾ ਆਊਟਰ ਆਹ ਆ ਗਿਆ, ਇਹ ਸਾਹਮਣੇ ਵਾਲਾ ਕੋਇਲ, ਇਹਦਾ ਆਊਟਰ ਆਹ ਆ ਗਿਆ, ਇਹਨੂੰ ਵੀ ਤੁਸੀਂ ਜੋੜ ਦੇਣਾ। ਆਹ ਦੇਖੋ ਜੀ, ਇੱਕ ਵਾਰੀ ਫੇਰ ਸਮਝ ਲਓ। ਆਹ ਦੇਖੋ, ਆਹਮਣੇ ਸਾਹਮਣੇ ਕੋਇਲ ਦਾ ਤੁਸੀਂ ਆਊਟਰ ਕੋਈ ਵੀ ਫੜ ਸਕਦੇ ਹੋ ਤੁਸੀਂ ਕੋਇਲ, ਉਹ ਫੇਰ ਉੱਥੇ ਹੀ ਗੱਲ ਆ ਜਾਂਦੀ ਹੈ। ਆਹ ਦੇਖੋ, ਐਸ ਦਾ ਆਊਟਰ ਇਹ ਸਾਹਮਣੇ ਵਾਲੇ ਕੋਇਲ ਦੇ ਆਊਟਰ ਨਾਲ ਜੋੜ ਕੇ ਇੱਕ ਲੀਡ ਨਿਕਲ ਜੂਗੀ ਰਨਿੰਗ ਦੀ। ਐਸ ਦਾ ਆਊਟਰ ਇਹਦੇ ਸਾਹਮਣੇ ਵਾਲੇ ਕੋਇਲ ਨਾਲ ਜੋੜ ਕੇ ਇੱਕ ਲੀਡ ਨਿਕਲ ਜੂਗੀ। ਮੈਂ ਤੁਹਾਨੂੰ ਲੀਡ ਕੱਢ ਕੇ ਦਿਖਾਉਣਾ ਤੇ ਇੱਕ ਵਾਰੀ ਫੇਰ ਸਮਝਾ ਦੂੰਗਾ ਬਾਅਦ ਦੇ ਵਿੱਚ ਵੀ ਕਿਵੇਂ ਕਨੈਕਸ਼ਨ ਜੋੜਨੇ ਆ। ਇਹ ਲੀਡਾਂ ਨਿਕਲ ਜਾਣਗੀਆਂ, ਇਹ ਤੋਂ ਬਾਅਦ ਕੋਈ ਕਨੈਕਸ਼ਨ ਨਹੀਂ ਹੋਣਾ। ਕਨੈਕਸ਼ਨ ਇਹਦੇ ਸਿਰਫ ਰਨਿੰਗ ਦੇ ਦੋ ਹੀ ਹੋਣੇ ਆ। ਆਹ ਦੇਖੋ, ਆਹ ਤੇ ਆਹ ਇਨਰ ਇਨਰ ਜੋੜ ਦੇਣੇ ਆ, ਇਹ ਡਬਲ ਡੈਲਟਾ ਕਨੈਕਸ਼ਨ ਬਣ ਜਾਣਗੇ। ਤੇ ਪਹਿਲਾਂ ਲੀਡ ਕੱਢ ਕੇ ਬਣਾ ਕੇ ਮੈਂ ਤੁਹਾਨੂੰ ਦਿਖਾਉਣਾ। ਲਓ ਜੀ, ਲੀਡਾਂ ਆਪਾਂ ਕੱਢਤੀਆਂ, ਦੇਖ ਸਕਦੇ ਹੋ ਤੁਸੀਂ ਆਹਮਣੇ ਸਾਹਮਣੇ ਆਹ ਇੱਧਰੋਂ ਸਾਹਮਣੇ ਵਾਲਾ ਆਹ ਆਹ ਜੋੜ ਕੇ ਇੱਕ ਲੀਡ, ਫਿਰ ਆ ਦੇਖੋ ਆਹ ਤੇ ਇੱਧਰੋਂ ਆਹ ਆਹ ਜੋੜ ਕੇ ਇੱਕ ਲੀਡ, ਇਹ ਲੀਡਾਂ ਦੋ ਹੋ ਜਾਣੀਆਂ। ਤੇ ਕਨੈਕਸ਼ਨ ਇਹ ਤੁਹਾਨੂੰ ਦੱਸਿਆ ਸੀ ਪਹਿਲਾਂ, ਇਨਰ ਨਾਲ ਇਨਰ ਤੇ ਇੱਧਰਲੇ ਇਨਰ ਨਾਲ ਇਨਰ, ਇਹ ਹੋ ਗਿਆ ਡਬਲ ਡੈਲਟਾ। ਤੇ ਸਮਝ ਗਏ ਹੋਵੋਗੇ ਉਮੀਦ ਕਰਦਾ ਤੁਸੀਂ, ਤੇ ਜੇ ਨਾ ਸਮਝੇ ਤਾਂ ਕਮੈਂਟ ਵਿੱਚ ਜ਼ਰੂਰ ਪੁੱਛ ਲਿਓ। ਤੇ ਹੁਣ ਕਰਦੇ ਹਾਂ ਸਾਰੇ ਕਨੈਕਸ਼ਨ ਕਨੈਕਸ਼ਨ ਕਰਕੇ ਤੇ ਜਿਹੜੇ ਦੋ ਤਾਰਾਂ ਤਾਂ ਰਨਿੰਗ ਦੀਆਂ ਹੋ ਗਈਆਂ, ਸਟਾਰਟਿੰਗ ਦੇ ਦੋ ਤਾਰਾਂ ਪਾਈਆਂ, ਇਹ ਵੀ ਕਨੈਕਸ਼ਨ ਕਰ ਲੈਣੇ ਤੁਸੀਂ। ਤੇ ਇਸੇ ਤਰ੍ਹਾਂ ਹੀ ਬਾਹਰ ਕੱਢ ਲੈਣੇ ਚਾਰ ਤਾਰਾਂ। ਤੇ ਮੈਂ ਉਮੀਦ ਕਰਦਾ ਤੁਸੀਂ ਸਮਝ ਗਏ ਹੋਵੋਗੇ, ਤੇ ਜੇ ਸਮਝ ਆ ਗਈ ਹੋਈ ਤਾਂ ਕਮੈਂਟ ਕਰਕੇ ਦੱਸ ਦਿਓ, ਨਾ ਵੀ ਸਮਝ ਆਈ ਤਾਂ ਵੀ ਕਮੈਂਟ ਕਰਕੇ ਪੁੱਛ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਧੰਨਵਾਦ, ਸ਼ੁਕਰੀਆ ਮੇਰੀ ਵੀਡੀਓ ਦੇਖਣ ਵਾਸਤੇ ਜੀ, ਧੰਨਵਾਦ।